ਬਾਲੀਵੁੱਡ ਦੀ ਸਭ ਤੋਂ ਮਸ਼ਹੂਰ ਕਾਮੇਡੀ ਫਰੈਂਚਾਈਜ਼ੀ, ਜਿਸ ਕਾਰਨ ਅੱਜ ਤੱਕ ਲੋਕ ਗੂਗਲ ਕਰਦੇ ਨੇ ਕਿ 25 ਦਿਨ ਦੇ ਵਿੱਚ ਪੈਸੇ ਡਬਲ ਕਿਵੇਂ ਹੁੰਦੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਹੇਰਾ ਫੇਰੀ ਦੀ। ਇਹ ਟ੍ਰਾਇੰਗਲ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਹਸਾਇਆ, ਜੋ ਇਸ ਟ੍ਰਾਇੰਗਲ ਨੇ ਹੰਗਾਮਾ ਕੀਤਾ ਸੀ ਅੱਜ ਤੱਕ ਲੋਕਾਂ ਦੇ ਦਿਲਾਂ ਦੇ ਵਿੱਚ। ਜਦੋਂ ਹੇਰਾ ਫੇਰੀ 3 ਦੀ ਗੱਲ ਸਾਹਮਣੇ ਆਈ, ਫੈਨਸ ਦੀ ਖੁਸ਼ੀ ਦੀ ਹੱਦ ਨਹੀਂ ਸੀ। ਹੁਣ ਕਹਾਣੀ ਦੇ ਵਿੱਚ ਅਜਿਹਾ ਟਵਿਸਟ ਆਇਆ ਹੈ ਕਿ ਮਜ਼ਾ ਹੀ ਕਿਰਕਰਾ ਹੋ ਗਿਆ। ਖਬਰ ਇਹ ਹੈ ਕਿ ਬਾਬੂ ਭਈਆ ਯਾਨੀ ਪਰੇਸ਼ ਰਾਵਲ ਨੇ ਹੇਰਾ ਫੇਰੀ 3 ਅੱਧ ਵਿਚਾਲੇ ਛੱਡ ਦਿੱਤੀ ਹੈ। ਜੀ ਹਾਂ, ਅਸੀਂ ਬਾਬੂ ਭਈਆ ਜੋ ਖੋਪੜੀ ਤੋੜ ਦੇਂਗੇ ਵਰਗੇ ਡਾਇਲੌਗ ਦੇ ਨਾਲ ਦਿਲ ਜਿੱਤ ਲੈਂਦੇ ਸੀ, ਹੁਣ ਇਸ ਫਿਲਮ ਤੋਂ ਉਹਨਾਂ ਨੇ ਦੂਰੀ ਬਣਾ ਲਈ ਹੈ। ਗੁੱਸੇ ਦੇ ਵਿੱਚ ਆ ਕੇ ਅਕਸ਼ੈ ਕੁਮਾਰ ਨੇ ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜ ਦਿੱਤਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅਕਸ਼ੈ ਕੁਮਾਰ ਦੇ production house Cape of Good Films ਨੇ ਪਰੇਸ਼ ਰਾਵਲ ਨੂੰ 25 ਕਰੋੜ ਰੁਪਏ ਦਾ ਹਰਜ਼ਾਨੇ ਦਾ ਨੋਟਿਸ ਭੇਜਿਆ। ਇਲਜ਼ਾਮ ਹੈ ਕਿ ਉਹਨਾਂ ਨੇ ਪਹਿਲਾਂ ਫਿਲਮ ਲਈ ਕੰਟਰੈਕਟ ਸਾਈਨ ਕੀਤਾ, ਸ਼ੂਟਿੰਗ ਸ਼ੁਰੂ ਕੀਤੀ ਅਤੇ ਫਿਰ ਅਚਾਨਕ ਬਿਨਾਂ ਕਿਸੇ ਨੋਟਿਸ ਦੇ ਵਿਚਕਾਰ ਹੀ ਫਿਲਮ ਨੂੰ ਬਾਏ ਬਾਏ ਕਹਿ ਦਿੱਤਾ। ਦੱਸ ਦਈਏ ਕਿ 3 ਗੁਣਾ ਫੀਸ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਫਿਲਮ ਛੱਡ ਦਿੱਤੀ। ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਹੇਰਾ ਫੇਰੀ 3 ਦੇ ਲਈ ਪਰੇਸ਼ ਰਾਵਲ ਨੂੰ ਉਹਨਾਂ ਦੀ ਪਿਛਲੀ ਫੀਸ ਤੋਂ ਵੀ 3 ਗੁਣਾ ਜ਼ਿਆਦਾ ਦੀ ਪੇਸ਼ਕਸ਼ ਕੀਤੀ ਗਈ ਸੀ। ਇਸ ਦੇ ਬਾਵਜੂਦ ਉਹਨਾਂ ਨੇ ਫਿਲਮ ਤੋਂ ਦੂਰੀ ਬਣਾ ਲਈ ਹੈ। ਪ੍ਰੋਡਕਸ਼ਨ ਹਾਊਸ ਦਾ ਇਹ ਕਹਿਣਾ ਹੈ ਕਿ ਜੇਕਰ ਪਰੇਸ਼ ਰਾਵਲ ਫਿਲਮ ਨਹੀਂ ਕਰਨਾ ਚਾਹੁੰਦੇ ਸੀ ਤਾਂ ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਹੀ ਮਨਾ ਕਰ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਾ ਸਿਰਫ ਐਡਵਾਂਸ ਫੀਸ ਲਈ ਸਗੋਂ ਫਿਲਮ ਦੀ ਸ਼ੂਟਿੰਗ ਦੇ ਵਿੱਚ ਵੀ ਹਿੱਸਾ ਲਿਆ, ਜਿਸ ਤੋਂ ਬਾਅਦ ਅਚਾਨਕ ਜਿਹੜਾ ਹੈ ਉਹਨਾਂ ਨੇ ਫਿਲਮ ਛੱਡਣ ਦਾ ਫੈਸਲਾ ਕੀਤਾ, ਜਿਸ ਤੋਂ ਬਾਅਦ ਫਿਲਮ ਮੇਕਰਸ ਨੂੰ ਵੀ ਭਾਰੀ ਨੁਕਸਾਨ ਹੋਇਆ। ਤਾਂ ਬੀਤੇ ਦਿਨੀ ਅਜਿਹੀ ਇੱਕ ਜਿਹੜੀ ਖਬਰ ਹੈ ਉਹ ਆਈ ਸੀ ਕਿ ਪਰੇਸ਼ ਰਾਵਲ ਇਸ ਫਿਲਮ ਦਾ ਹਿੱਸਾ ਨਹੀਂ ਹੋਣਗੇ, ਇਸ ਫਿਲਮ ਦੇ ਵਿੱਚੋਂ ਉਹਨਾਂ ਨੂੰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਪੋਸਟ ਵੀ ਸਾਂਝੀ ਕੀਤੀ ਗਈ ਸੀ। ਪੋਸਟ ਦੇ ਵਿੱਚ ਪਰੇਸ਼ ਰਾਵਲ ਦੇ ਵੱਲੋਂ ਕਿਹਾ ਗਿਆ ਕਿ ਕੋਈ ਵੀ ਕ੍ਰੀਏਟਿਵ ਡਿਫਰੈਂਸ ਕਰਕੇ ਫਿਲਮ ਉਹਨਾਂ ਨੇ ਨਹੀਂ ਛੱਡੀ ਹੈ। ਇਸ ਫਿਲਮ ਨੂੰ ਛੱਡਣ ਦਾ ਹਾਲਾਂਕਿ ਉਹਨੇ ਰੀਜ਼ਨ ਉਹਨਾਂ ਦੇ ਵੱਲੋਂ ਨਹੀਂ ਦੱਸਿਆ ਗਿਆ ਸੀ, ਪਰ ਹੁਣ ਇਹ ਫਿਲਮ ਨੂੰ ਲੈ ਕੇ ਜਿਹੜੀਆਂ ਅਫਵਾਹਾਂ ਨੇ ਉਹਨਾਂ ਸਭ ਤੇ ਵਿਰਾਮ ਲੱਗ ਚੁੱਕਿਆ ਹੈ।